ਅਸੀਂ ਅੱਜ ਜਾ ਰਹੇ ਸੀਗੇ Victoria. ਪਹਿਲਾਂ ਹੁਣ ਸਾਡਾ ਪੋਰਟ ਦੇ ਉੱਤੇ ਐਂਟਰੀ ਆ। ਪਹੁੰਚ ਗਏ ਆ B C ਫੈਰੀਜ਼ ਦੇ ਵਿੱਚ, ਜਿੱਥੇ ਹੁਣ ਅਸੀਂ ਜਾਣਾ ਹੈ Victoria. ਆ ਗਈ ਸਾਡੀ ਫੈਰੀ। ਫੈਰੀ ਸਾਡੀ ਬਹੁਤ ਤੇਜ਼ ਚੱਲ ਰਹੀ, ਕਿਆ ਬਾਤ ਹੈ। ਤੇ ਅਸੀਂ ਆ ਗਏ ਆ ਦਾ Butchard Garden. ਮਿੱਤਰੋ, ਕਿੱਦਾਂ? Good morning. ਅਸੀਂ ਅੱਜ ਜਾ ਰਹੇ ਸੀਗੇ Victoria. ਪਹਿਲਾਂ ਹੁਣ ਸਾਡਾ ਪੋਰਟ ਦੇ ਉੱਤੇ ਐਂਟਰੀ ਆ ਤੇ ਫੇਰ ਅਸੀਂ ਪੋਰਟ ਦੇ ਥਰੂ ਜਾਵਾਂਗੇ, ਫੈਰੀ ਦੇ ਥਰੂ Victoria. ਚੱਕ ਨਾਲੇ ਦੁਆਲੇ ਆ ਪਾਣੀ ਤੇ ਵਿੱਚ ਇਹਨਾਂ ਨੇ ਸਟੇਸ਼ਨ ਬਣਾਇਆ ਹੋਇਆ ਫੈਰਿਸ ਦੇ ਲਈ, ਪੋਰਟ ਆ ਪੋਰਟ। ਹਾਂਜੀ, ਅਸੀਂ ਪਹੁੰਚ ਪਹੁੰਚ ਗਏ ਆ B C ਫੈਰਿਸ ਦੇ ਵਿੱਚ, ਜਿੱਥੇ ਹੁਣ ਅਸੀਂ ਜਾਣਾ ਹੈ Victoria. ਪਿੱਛੇ ਸੰਗਤਾਂ ਦੇਖ ਲਓ ਜੀ, ਰਸ਼ ਹੀ ਰਸ਼ ਹੋਇਆ ਰਹਿੰਦਾ।
ਅਰਸ਼ ਟਰੱਕ।
ਲੋ ਜੀ,
ਇਹ
ਆ ਗਈ ਸਾਡੀ ਫੈਰੀ। ਉਹ ਸਪੀਕਰ ਜਿਵੇਂ ਉਹ ਪਾਠੀਆਂ ਵਾਲੇ ਹੁੰਦੇ, ਗੁਰੂ ਘਰਾਂ ਵਾਲੇ, ਉਹ ਉੱਪਰ ਵੇਖ ਹਰਜੂ।
ਯਾਰ, ਲੋਕ ਤੇ ਕਿੱਡੇ ਕਿੱਡੇ ਬੈਗ ਚੱਕੀ ਫਿਰਦੇ।
ਤੂੰ ਰਾਤ ਰਹਿਣ ਚੱਲੇ ਨੇ।
ਅਸੀਂ ਕਰ ਲਈ ਆ ਗੱਡੀ ਆਪਣੀ ਪਾਰਕ ਫੈਰੀ ਦੇ ਵਿੱਚ। ਦੇਖੋ ਫੈਰੀ, ਗੱਡੀਆਂ ਹੀ ਗੱਡੀਆਂ, ਤੇ ਅੱਗੇ ਜਾ ਕੇ ਵੇਖਦੇ ਆ। ਆਹ ਸਾਈਡ ਤੇ ਵਿਊ ਆ, ਉੱਧਰ ਨੂੰ ਬਣਿਆ ਹੋਇਆ। ਆਹ ਦੇਖ ਲਓ ਜੀ, ਫੈਰੀ ਦੇ ਵਿੱਚ ਬੈਠੇ ਹੋਏ ਆ। ਇਹੋ ਜੀ ਫੈਰੀ ਆ ਸਾਡੀ B C ਫੈਰੀਜ਼। ਯੇ ਚੈੱਕ ਕਰੋ ਜੀ।
ਇਹ ਉਹਨੂੰ ਵੀ ਇੰਡੀਕੇਟਰ ਪਾਈ ਸੀਗੀ ਇੰਡੀਆ ਦੇ ਤੇ ਜਿਹੜੀਆਂ ਦੇਖਣ ਨੂੰ ਲਿਫਾਫਾ ਜਿਹਾ ਨਾ ਲਿਫਾਫਾ ਨਹੀਂ
ਫੈਰੀ ਦੇ ਆਲੇ ਦੁਆਲੇ ਦੇਖੋ ਕਿੰਨੇ ਸੋਹਣੇ ਘਰ ਨੇ ਲੋਕਾਂ ਦੇ, ਜਮੀ ਕੰਢੇ ਦੇ ਉੱਤੇ, ਤੇ ਨਜ਼ਾਰੇ ਲੈਂਦੇ ਹੋਣੇ ਵਾਦੀਆਂ ਦੇ। ਬੜਾ ਟਾਈਮ ਹੋ ਗਿਆ ਅੰਦਰ ਬੈਠੇ ਨੂੰ, ਤੇ ਹੁਣ ਦੇਖਦੇ ਹਾਂ ਬਾਹਰ ਜਾ ਕੇ ਥੋੜ੍ਹਾ ਜਿਹਾ ਇੰਜੋਏ ਕਰਦੇ ਹਾਂ।
ਕਿਆ।
ਲੋ ਜੀ, ਵਿਊ ਚੈੱਕ ਕਰੋ ਇੱਧਰ, ਸਿਰਾ ਲੱਗੀ ਪਈ ਕਹਿੰਦੇ। ਇਹ ਫੈਰੀ ਦੀ ਬੈਕ ਸਾਈਡ ਆ। ਹਾਂਜੀ ਮਿੱਤਰੋ, ਅਸੀਂ ਹੁਣ ਚੱਲੇ ਆ ਥੱਲੇ ਆਪਣੀ ਗੱਡੀ ਗੱਡੀ ਚੱਕਣ, ਤੇ ਹੁਣ ਲੱਗਣ ਲੱਗੀ ਆ ਇਹ ਪਾਰਕ ਹੋਣ ਲੱਗੀ ਆ। ਪਹੁੰਚ ਗਏ ਆ ਅਸੀਂ Victoria ਦੇ ਨੇੜੇ ਤੇੜੇ। ਲੋ ਜੀ, ਸਾਡੀ ਚੱਕ ਲਈ ਇਹਨਾਂ ਨੇ ਜੈਕਟ ਤੇ ਰੱਖ ਲਈ ਇਹਨਾਂ ਨੇ ਆਪਣੇ ਕੋਲ। ਅਸੀਂ ਛੱਡ ਗਏ ਸੀਗੇ ਉੱਥੇ ਚੇਅਰ ਦੇ ਉੱਤੇ ਤੇ ਵੀਡੀਓ ਵੀਡੀਓ ਬਣਾ ਰਹੇ ਸੀਗੇ, ਤੇ ਇਹਨਾਂ ਨੇ ਚੱਕ ਕੇ ਪਤੰਦਰਾਂ ਨੇ ਕਿਤੇ ਹੋਰ ਰੱਖ ਦਿੱਤੀ। ਕੋਈ ਨਹੀਂ, ਤੇ ਪੋਰਟ ਤੇ ਲੱਗ ਗਿਆ ਸੀ। Thank you, thank you so much. ਲੋ ਜੀ, ਅਸੀਂ ਐਂਟਰ ਹੋ ਗਏ ਹਾਂ ਧਰਤੀ ਦੇ ਉੱਤੇ, ਪਹਿਲਾਂ ਸੀਗੇ ਪਾਣੀ ਦੇ। ਲੋ ਜੀ, ਹੁਣ ਅਸੀਂ ਚੱਲੇ ਸੀਗੇ ਬੂਚਰਡ ਗਾਰਡਨ, ਤੇ ਇੱਥੋਂ ਸਿਰਫ ਮੈਨੂੰ ਲੱਗਦਾ ਦਸ ਪੰਦਰਾਂ ਮਿੰਟ ਦੀ ਡਰਾਈਵ ਰਹਿ ਗਈ, ਤੇ ਮਿਲਦੇ ਹਾਂ ਜੀ ਉੱਥੇ। ਅਸੀਂ ਆ ਗਏ ਆ ਦਾ ਬੁਚਰਡ ਗਾਰਡਨਸ। ਲੋ ਜੀ, ਇੱਥੇ ਹੁਣ ਗਾਰਡਨ ਚ ਘੁੰਮਦੇ ਆ। ਸਿਰਾ ਕਹਿੰਦੇ ਵੀ ਅਸੀਂ ਹੁਣ ਲੈ ਲਈਆਂ ਨੇ ਟਿਕਟਾਂ ਇਹਦੀਆਂ, ਦਾ ਬੁਚਰਡ ਗਾਰਡਨਸ ਦੀਆਂ। ਇੱਕ ਬੰਦੇ ਦੀਆਂ ਚਾਲੀ ਡਾਲਰ, ਉਣਤਾਲੀ ਪੁਆਇੰਟ ਪੰਜਾਹ, ਅਗਲੇ ਨੇ ਪੰਜਾਹ ਸੈਂਟ ਕਹਿੰਦੇ ਅਸੀਂ ਨਹੀਂ ਲੈਣੇ। ਚਲੋ ਜੀ, ਹੁਣ ਮਿਲਦੇ ਆਂ ਜੀ ਬੁਚਰਡ ਗਾਰਡਨ ਦੇ ਵਿੱਚ। ਹਾਂਜੀ, ਆਹ ਦੇਖੋ ਬੁਚਰਡ ਗਾਰਡਨ ਦਾ ਸੋਹਣਾ ਜਿਹਾ ਵਿਊ ਚੈੱਕ ਕਰੋ, ਬਹੁਤ ਹੀ ਸੋਹਣਾ ਵਿਊ ਆ। ਸ਼ੇਪਸ ਬਣਾਈਆਂ ਹੋਈਆਂ। ਆਹ ਦੇਖੋ ਦਿਲ ਦੀਆਂ, ਇੱਧਰ ਦਿਲ ਆ।
ਬਾਈ ਪਾ ਰਿਹਾ ਬੂਟਿਆਂ ਨੂੰ ਪਾਣੀ। ਬਹੁਤ ਹੀ ਵਧੀਆ ਵਿਊ ਆ। ਆ ਜਿਹੜਾ ਉੱਪਰੋਂ ਦੇਖ ਰਹੇ ਸੀਗੇ ਅਸੀਂ ਦਿਲ ਜਿਹਾ, ਕਿੰਨਾ ਸੋਹਣਾ ਲੱਗਦਾ। ਆਏ ਜੀ ਵਿੱਦਿਆ ਪੜ੍ਹਾਈ। ਦੇਖੋ, ਵਿਊ ਚੈੱਕ ਕਰੋ। ਉਸ ਉੱਥੇ ਅਸੀਂ ਖੜੇ ਸੀਗੇ, ਉੱਥੋਂ ਆਏ ਆ। ਯਾ ਦ ਬੁਚਾਰਡ ਗਾਰਡਨ ਦਾ ਇਤਿਹਾਸ ਆ, ਹਿਸਟਰੀ ਆ ਉਹਦੀ, ਪੋਜ਼ ਕਰਕੇ ਪੜ੍ਹ ਲਿਓ। ਤੇ ਇਹ ਬਣਾਇਆ ਗਿਆ ਸੀਗਾ ਉੱਨੀ ਸੌ ਚਾਰ ਦੇ ਵਿੱਚ। ਇਹ ਕੁੜੀ ਸੀਗੀ ਜੈਨੀ ਬੁਚਾਰਡ, ਉਹਦੇ ਨਾਂ ਤੇ ਆਈ ਦਾ ਬੁਚਾਰਡ ਗਾਰਡਨ। ਤੇ ਕੁੜੀ ਨੇ ਬਣਾਇਆ ਸੀਗਾ, ਉਹਨੇ ਲੈਂਡਸਕੇਪ ਕੀਤਾ ਸੀਗਾ ਉੱਨੀ ਸੌ ਚਾਰ ਦੇ ਵਿੱਚ। ਤੇ ਹੋਰ ਬਾਕੀ ਉਹਨੇ ਮੈਨੂੰ ਲੱਗਦਾ ਹੋਰ ਵੀ ਬਣਾਏ ਹੋਏ ਨੇ, ਵੀਹਵੀਂ ਸੈਂਚੁਰੀ ਦੇ ਵਿੱਚ ਵੀ ਬਣਾਏ ਹੋਏ ਨੇ ਹੋਰ। ਤੇ ਸੋਹਣੇ ਆ, ਚੈੱਕ ਕਰੋ। ਤਾਂ ਕੋਈ ਫਲ ਫੁਲ ਹੀ ਮਿਲ ਜੇ ਯਾਰ ਖਾਣ ਖੂਣ ਨੂੰ, ਭੁੱਖ ਬਹੁਤ ਲੱਗੀ ਆ। ਹਾਂਜੀ, ਇੱਥੇ ਸਾਨੂੰ ਕੁਝ ਖਾਣ ਨੂੰ ਨਹੀਂ ਮਿਲਿਆ ਹੈਗਾ। ਜੇ ਖਾਣ ਨੂੰ ਹੁੰਦਾ ਤਾਂ ਨਜ਼ਾਰਾ ਹੀ ਆ ਜਾਂਦਾ ਕਹਿੰਦੇ। ਚਲੋ ਦੇਖਦੇ ਆਂ ਜੀ ਅੱਗੇ ਕੁਛ ਜੇ ਮਿਲਦਾ ਆਪਾਂ ਨੂੰ ਹਨਾ ਖਾਣ ਨੂੰ। ਹਾਂਜੀ, ਫਾਈਨਲੀ ਸਾਨੂੰ ਕੋਈ ਧੁੱਪ ਮਿਲੀ ਆ। ਇਹ ਵਿਊ ਦੇਖੋ ਅੱਗੇ, ਥੱਲੇ ਜਾ ਕੇ ਦੇਖਦਾ ਚੰਗੀ ਤਰ੍ਹਾਂ। ਹਾਂਜੀ, ਆਹ ਦੇਖੋ ਵਿਊ ਮੇਰੇ ਪਿੱਛੇ ਕਿੰਨਾ ਹੀ ਸੋਹਣਾ ਆ। ਤੇ ਪਾਣੀ ਆਪਣੇ ਕਰਤੱਵ ਦਿਖਾ ਰਿਹਾ, ਉਹ ਦੇਖੋ। ਬਾਕੀ ਇਹ ਜਿਹੜਾ ਦਾ ਬੁਚਰਡ ਗਾਰਡਨ ਸੀਗਾ, ਇਹ ਉੱਨੀ ਸੌ ਚਾਰ ਦੇ ਵਿੱਚ ਬਣਾਇਆ ਗਿਆ ਸੀਗਾ। ਬਹੁਤ ਹੀ ਵਧੀਆ ਵਿਊ ਆ ਇਹਦਾ। ਆਹ ਦੇਖੋ, ਆ ਰੋਜ਼ ਫਾਊਂਟੇਨ ਲੁੱਕ ਆਊਟ ਇਹਨੂੰ ਕਹਿੰਦੇ ਆ। ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਇਹ ਗਾਰਡਨ ਆ। Raven, beaver with goose, out with pups and clam frog. ਆਹ ਦੇਖੋ, ਦੂਰੋਂ ਦਿਖਾਣਾ ਤੁਹਾਨੂੰ, ਆਹ ਪੜ੍ਹ ਲਓ ਇੱਕ ਵਾਰੀ।
ਬਾਕੀ ਬਹੁਤ ਹੀ ਸੋਹਣਾ ਵਿਊ ਲੱਗਿਆ ਦਾ, ਦੂਰੋਂ ਦਿਖਾਉਂਦੇ ਤੁਹਾਨੂੰ। ਇਹ ਕਈ ਚੀਜ਼ਾਂ ਦਾ ਮਿਸ਼ਰਣ ਕਰਕੇ ਬਣਾਇਆ ਹੋਇਆ। ਡੱਡੂ ਲਾ ਲਓ ਤੁਸੀਂ, ਚਿੜੀਆਂ ਹਨਾ, ਖਰਗੋਸ਼, ਸਾਰਾ ਕੁਝ ਵਿੱਚ ਐਡ ਕਰਕੇ ਇਹਨਾਂ ਨੇ ਇਹ ਵਿਊ ਬਣਾਇਆ ਹੋਇਆ, ਕਿੰਨਾ ਸੋਹਣਾ। ਉਹਦਾ ਵੀ ਦੇਖ ਕੇ ਆਉਂਦੇ ਆਪਾਂ ਇੱਕ ਵਾਰੀ, ਉਹਦੇ ਵਿੱਚ ਕੀ ਕੀ ਐਡ ਕੀਤਾ ਹੋਇਆ ਇਹਨਾਂ ਨੇ। ਸਮਝ ਨਹੀਂ ਲੱਗ ਗਈ। ਆ ਤਾਂ ਈਗਲ ਆ ਉੱਪਰ, ਬਾਕੀ ਥੱਲੇ ਪਤਾ ਨਹੀਂ ਕੀ ਆ।
Eagle with salmon. Coffee with salmon, but we've got the water with the
Eagle with salmon, beer with salmon.
And then you've got the bar with
ਕਿੰਨਾ ਸੋਹਣਾ ਇਹਨਾਂ ਦੇ ਬਣਾਇਆ ਹੋਇਆ, ਬਹੁਤ ਹੀ ਵਧੀਆ। ਇੱਧਰ ਥੋੜਾ ਬੈਠਣ ਨੂੰ ਹਨਾ, ਉਹ ਵਿਊ ਇੰਜੋਏ ਕਰਨ ਦੇ ਲਈ। ਉਹ ਦੇਖੋ, ਸੀਡ ਐਂਡ ਫਾਇਰਵਰਕਸ ਫੀਲਡ, ਇੱਥੇ ਪਾਣੀ ਦੇ ਵਿੱਚ ਬੰਬ ਚਲਾਉਂਦੇ ਨੇ ਇਹ। ਉਹ ਦੇਖੋ, ਤੇ ਉਹਦੇ ਵਿੱਚ ਦਿਖਾਉਂਦੇ ਨੇ। ਇਹ ਨਾਈਟ ਵਿਊ ਆ। ਆਹ ਦੇਖੋ, ਇਹਦਾ ਹੋਰ ਇੱਕ ਵਿਊ ਆਹ ਦੇਖੋ। ਇਹ ਗਾਰਡਨ ਬਹੁਤ ਵੱਡਾ, ਇਹਦਾ ਮੈਪ ਦੇਖੋ, ਵੱਖਰੇ ਵੱਖਰੇ ਪ੍ਰਕਾਰ ਦੇ ਬੂਟੇ। ਰੋਜ਼ ਗਾਰਡਨ ਇੱਧਰ ਆ ਤੇ ਜੈਪਨੀਜ਼ ਗਾਰਡਨ ਇੱਧਰ ਆ। ਬਸ ਦੋ ਆਪਣੇ ਗਾਰਡਨ ਰਹਿ ਗਏ, ਉਹ ਦੇਖਦੇ ਆ। ਤੇ ਚੀਜ਼ ਦੇਖ ਲਓ, ਪੌਦੇ ਇਹਨਾਂ ਨੇ ਕਿਹੋ ਜਿਹੇ ਬਣਾਏ ਪਏ। ਬਾਈ ਸਾਡਾ ਕਰ ਰਿਹਾ ਗਾਰਡਨਿੰਗ, ਕੱਟ ਰਿਹਾ ਇਹਨਾਂ ਨੂੰ। ਹੈੱਡਫੋਨ ਲਾਇਆ ਇਹਨੇ ਬੰਦੇ ਨੇ ਖਤਰਨਾਕ ਜੇ। ਦੇਖੋ, ਇੰਜੋਏ ਕਰ ਰਿਹਾ ਆਪਣਾ ਕੰਮ ਵੀ, ਆਪਣਾ ਕੰਮ ਵੀ ਪੂਰਾ ਇੰਜੋਏ ਕਰਕੇ ਕਰ ਰਿਹਾ। ਆਹ ਦੇਖੋ ਜੀ, view in the middle of trees, ਕਿੰਨਾ ਸੋਹਣਾ। ਲਓ ਜੀ, ਇੱਕ ਭਾਈ ਹੋਰ ਸ਼ੂਟਿੰਗ ਕਰ ਰਿਹਾ ਪੇੜ ਦੀ। ਕਿੰਨਾ ਸੋਹਣਾ ਪੇੜ ਆ। ਲਓ ਜੀ, ਨਾਲੇ ਲਈ ਫਿਰਦੇ ਨੇ ਕੁੱਤਾ। ਬਾਊ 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 ਬਾਊ। ਚੱਕੋ, ਕਿੰਨਾ ਪੁਰਾਣਾ ਟਰੀ ਆ, ਕਿੰਨਾ ਪੁਰਾਣਾ। ਇੱਧਰ ਹੈਗਾ ਆਪਣਾ rose garden and Japanese garden. ਬਸ ਉਹ ਦੇਖਣਾ ਆਪਾਂ ਨੇ, ਇੱਧਰ ਨੂੰ ਮੁੜਨ ਲੱਗੇ ਆ।
Following us?
ਆ ਦੇਖੋ, ਇੱਧਰ ਆ ਗਿਆ ਜੀ ਡੱਡੂ। ਡੱਡੂ ਦੇ ਮੂੰਹ ਚੋਂ ਨਿਕਲਦਾ ਪਾਣੀ।
ਬਹੁਤ ਹੀ ਔਸਮ। ਰੋਜ਼ ਵਗੈਰਾ ਸਾਰੇ ਇੱਧਰ ਨੇ। ਬਾਕੀ ਉਧਰ ਆਪਣੀ ਰਹਿ ਗਈ ਐਂਟਰੈਂਸ, ਉਧਰ ਐਂਟਰੈਂਸ ਆ ਤੇ ਇੱਧਰ ਰਹਿ ਗਿਆ ਪਿੱਛੇ ਜਿਹੜਾ ਆਪਾਂ ਨੇ ਦੇਖਿਆ ਸੀਗਾ ਝਰਨਾ ਜਿਹਾ ਹਨਾ, ਜਿਹੜਾ ਗਾਰਡਨ ਸੀਗਾ ਜਿੱਥੇ ਪਿੱਛੇ ਜਾ ਕੇ ਝਰਨੇ ਜਿਹੇ ਸੀਗੇ। ਇੱਧਰ ਰਹਿ ਗਿਆ ਆਪਣਾ ਫਾਇਰਵਰਕਸ ਵਾਲਾ ਤੇ ਉੱਧਰ ਰਹਿ ਗਿਆ ਆਪਣਾ ਟਰੀ, ਜਿਹੜਾ ਪੁਰਾਣਾ ਟਰੀ ਆ, ਉਹ ਪੁਰਾਣਾ ਟਰੀ ਆ। ਇੱਧਰ ਆ ਗਿਆ ਜੈਪਨੀਜ਼ ਗਾਰਡਨ ਤੇ ਬਾਕੀ ਦੇਖੋ ਕਿੰਨਾ ਸੋਹਣਾ। ਉਹ ਖੜੀ ਹੋਈ ਆ ਸਾਡੀ ਗੋਲਫ ਵਾਲੀ, ਪਰ ਇਹ ਦੂਜੇ ਤਰੀਕੇ ਲਈ ਯੂਜ਼ ਕਰਦੇ, ਵਿੱਚ ਪਾਉਣ ਨੂੰ ਸਮਾਨ ਵਗੈਰਾ, ਸਫਾਈ ਸਫੂਈ ਨੂੰ। ਹਾਂਜੀ, ਅਸੀਂ ਆ ਗਏ ਆ ਇੱਥੇ, ਹੁਣ ਅਸੀਂ ਜਾਣਾ ਵਾਪਸ। ਅੱਛਾ, ਹੋਰ ਵੀ ਆ, ਇਹ ਤਾਂ ਹੋਰ ਵੀ ਆ,
ਉਹ ਤਾਂ ਉਹ ਨੇ ਸਿਰਫ
ਦੇਖ ਕੇ ਆਵਾਂਗੇ।
ਜਿਨ੍ਹਾਂ ਨੇ ਕੋਕ ਜਾਣਾ।
ਆਹ ਦੇਖੋ ਜੀ, ਇੱਧਰ ਵਿਊ ਕਿੰਨਾ ਸੋਹਣਾ। ਆ ਖੜੀ ਹੋਈ ਆ ਸਾਡੀ ਮਰਸੀਡੀਜ਼। ਐਂਟਰ ਹੋ ਗਏ ਹੁਣ ਜੈਪਨੀਜ਼ ਗਾਰਡਨ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਵਿਊ ਸੋਹਣੇ ਸੋਹਣੇ। ਲੋ ਜੀ, ਉਹ ਕੁੱਤੇ ਚੈੱਕ ਕਰੋ ਜੀ ਕਿੱਡੇ ਕਿੱਡੇ। ਹਾਂਜੀ, ਤੇ ਅਸੀਂ ਦੇਖ ਲਿਆ ਸਾਰਾ ਗਾਰਡਨ ਤੇ ਹੁਣ ਦੇਖਣ ਜਾ ਰਹੇ ਹਾਂ ਜੀ ਬੁਚਰਡ ਕੋਵ ਲੁੱਕਆਊਟ। ਇੱਧਰ ਦੇਖ ਕੇ ਆਉਂਦੇ ਆ।
Thank you.
Welcome. ਕਿੰਨਾ ਸੋਹਣਾ ਆ। ਚਲੋ ਜੀ, ਹੁਣ ਜਾਂਦੇ ਆ ਵਾਪਸ। ਹੋ ਜੀ, ਉਹ ਪਾਣੀ ਭਰ ਗਿਆ ਤੇ ਡਿੱਗ ਜਾਂਦਾ।
ਦਾ ਨਾਮ ਆ ਬੋਸਟਰ। ਅਸੀਂ ਹੁਣ ਜਾ ਰਹੇ ਹਾਂ ਦਾ ਇਟਾਲੀਅਨ ਗਾਰਡਨ ਦੇ ਵਿੱਚ। ਆ ਦੇਖ ਲਓ, ਚਲੋ ਜੀ ਦੇਖਦੇ ਹਾਂ ਦਾ ਇਟਾਲੀਅਨ ਗਾਰਡਨ। ਚਲੋ ਜੀ, ਹੁਣ ਅਸੀਂ ਚੱਲੇ ਆ ਬਾਹਰ ਤੇ ਤੁਹਾਨੂੰ ਦਿਖਾਉਂਦੇ ਆ ਅਸੀਂ ਅਸੀਂ ਕਿੱਥੋਂ ਐਂਟਰ ਹੋਏ ਸੀਗੇ। ਤੇ ਇੱਥੇ ਪਈ ਸੀਗੀ ਬੁੱਕ ਕਮੈਂਟਸ ਦੇਣ ਦੇ ਲਈ, ਤੇ ਅਸੀਂ ਉਰੇ ਲਿਖਤਾ ਆਪਣਾ ਤੇ ਇਹਨਾਂ ਦਾ ਨਾਮ, ਕਿੱਥੋਂ ਆਇਆ ਇੱਥੋਂ। So beautiful, worth it, I liked Japanese garden so much. ਮਜ਼ਾ ਆ ਗਿਆ ਕਹਿੰਦੇ ਇੱਥੇ ਆ ਕੇ। Thank you. ਬਹੁਤ ਮਜ਼ਾ ਆਇਆ ਇੱਥੇ ਆ ਕੇ, ਸਵਾਦ ਹੀ ਆ ਗਿਆ। ਹਾਂਜੀ, ਹੁਣ ਚੱਲੇ ਆਂ ਜੀ ਅਸੀਂ ਬਾਹਰ, ਦੇਖ ਲਿਆ ਸਾਰਾ। ਸਭ ਤੋਂ ਜ਼ਿਆਦਾ ਸੋਹਣਾ ਸਾਨੂੰ ਲੱਗਿਆ ਦ ਜੈਪਨੀਜ਼ ਗਾਰਡਨ, ਬਹੁਤ ਹੀ ਅਲੱਗ ਜਿਹਾ ਸੀਗਾ, ਬਹੁਤ ਹੀ ਸੋਹਣਾ ਲੱਗਿਆ। ਬਹੁਤ ਹੀ ਸੋਹਣਾ ਇਹਨਾਂ ਨੇ ਬਣਾਇਆ ਹੋਇਆ ਲੋਗੋ ਜਿਹਾ ਆਹ ਦੇਖੋ, ਦਾ ਬੁਚਰਡ ਗਾਰਡਨ। ਲੋ ਜੀ, ਹਰ ਤਰ੍ਹਾਂ ਦੀ ਤਰ੍ਹਾਂ ਹਰ ਕਿਤੇ ਇਹ ਬਣਿਆ ਹੁੰਦਾ ਕੁਝ ਵੀ ਖਰੀਦਣ ਦੇ ਲਈ ਹਨਾ, ਯਾਦਗਾਰ ਰੱਖਣ ਦੇ ਲਈ ਚੀਜ਼ਾਂ। ਜੀ ਅਸੀਂ ਆ ਗਏ ਸੀਗੇ ਬਾਅਦ ਚੋਂ ਰੈਸਟੋਰੈਂਟ, ਗਏ ਨਹੀਂ ਹਜੇ, ਤੇ ਅਸੀਂ ਕਿਹਾ ਕੁਝ ਖਾ ਲਈਏ। ਤੇ ਹੁਣ ਅਸੀਂ ਰੈਪ ਗਰਮ ਕਰਨ ਲਾਏ ਹੋਏ ਨੇ ਮਾਈਕ੍ਰੋਵੇਵ ਦੇ ਵਿੱਚ, ਤੇ ਖਾਂਦੇ ਆ ਤੇ ਫਿਰ ਜਾਂਦੇ ਆ Victoria. ਜੀ ਹੁਣ ਅਸੀਂ ਆ ਗਏ ਬਾਹਰ ਔਰ ਲੱਗਾ ਇੰਡੀਆ ਦਾ ਝੰਡਾ।